ਕੱਲ ਜਰ ਨੂੰ ਫੋਟੋ ਬੰਕੇ ਨੂੰ ਫੋਟੋ ਮਡਾਵਾ ਕੱਲ ਜਰ ਨੂੰ ਕਿਤੇ ਨਿੱਲੇ ਵਲਕ ਪੀਓਨ ਪਾਰਿਆ ਆ ਰੱਬ ਉਹ ਮੇਰਾ ਪਿਆਰ ਹੈ ਇਹ ਸਾਰੀ ਦੁਨੀਆ ਦਾ ਪਿਆਰ ਸਭ ਇਹ ਦੁਨੀਆ ਦਾ ਪਿਆਰ ਹੀ ਹੋਵੇ ਤੇ ਬਲੇ ਬੱਚਿਆ ਵਕ ਸਾਰਿਆ ਟੋੜੀਆ ਔਰ ਕੱਲ ਜੋ ਬੰਦਰ ਚੁੱਕਿਆ ਸਾਰੀ ਦੁਨੀਆ ਦਾ ਪਿਆਰ ਰੱਬ ਤੇ ਪਿਆਰ ਨੂੰ ਛੋੜ ਕੇ ਕੀ ਆਵਾ ਉਹ ਤੇ ਨੱਬਾ ਰੱਬੀ ਹੋਰ ਸੇ ਉਹ ਲੈ ਠਾਰੇ ਦੇ ਤੇਰਾ ਮੈਂ ਕਿਦਾਂ ਪਲਮਿੰਦਰ ਕੌਰ ਜਿੱਦ ਹੋਈ ਆ ਦੀ ਮੇਰੇ ਨਾ ਡੈਡੀ ਨੂੰ ਕਿਸ ਨੇ ਸੱਤੇ ਪੇ ਮਾਰ ਦਿੱਤਾ ਆ ਕੇ ਬਲਦੇਵ ਸਿੰਘ ਉਹਨਾਂ ਨੇ ਕੀ ਆ ਵੀ ਡੈਡੀ ਗੁਜੋ ਸ਼ਾਵਲੀ ਮੰਗਿਆਰੀ ਵਾਲੀ ਸਰਕਾਰ ਦੇ ਤੇ ਕੀ ਗੱਲ ਹੋਈ ਆ ਕੀ ਲੱਗਦਾ ਮੈਂ ਤਾਂ ਦੱਸ ਦਿੰਦਾ ਢੜੀ ਨੂੰ ਨਾ ਮੇ ਨਾ ਹੋ ਗਿਆ ਵਾ ਕੱਲ ਪਰਸੋਂ ਦੀ ਗੱਲ ਆ ਪਰਸੋਂ ਫੇਰ ਐਸਾ ਪੰਮਾ ਹੈਗਾ ਵਾ ਉਹਨੇ ਤਮਕੀਆਂ ਦਿੱਤੀਆਂ ਮੈਂ ਬੱਬਾ ਮਾਰ ਦੇਣਾ ਮੈਂ ਬੱਬਾ ਮਾਰ ਦੇਣਾ ਸਾਨੂੰ ਤਾਂ ਹੁਣ ਜੇ ਇਹ ਹੀ ਮੰਨਦਾ ਤੇ ਇੰਨੀ ਮਰਵਾਇਆ ਫੇਰ ਬੱਬਾ ਮੈਂ ਤਾਂ ਐਵੇਂ ਜਾਣੇ ਪੈਨੂ ਕੜੀ ਤੋਂ ਕੜੀ ਸਜ਼ਾ ਮਿਲੇ ਜਿੰਨੇ ਸਾਡੇ ਪਿਓ ਨੇ ਮਰਵਾਇਆ ਵਾ ਕਿੰਨੇ ਚਿਰ ਦੇ ਸੇਵਾ ਕਰਦੇ ਇਹਨਾਂ ਨੂੰ ਮੇਰੇ ਵਿਆਹ ਨੂੰ 20 ਸਾਲ ਹੋ ਚੱਲੇ ਮੇਰੇ ਵਿਆਹ ਤੋਂ ਪਿੱਛੇ ਦੇ ਕਰਵਾਉਣੇ 25 26 ਸਾਲ ਹੋ ਚੱਲੇ ਇਹਨਾਂ ਨੂੰ ਇਸ ਤੋਂ ਪਹਿਲਾਂ ਕੋਈ ਸਰਕਾਰੀ ਜੋਬ ਕਰਦੇ ਸੀ ਹਾਂਜੀ ਗਵਰਨਮੈਂਟ ਜੋਬ ਕਰਦੇ ਸੀ ਕਿੰਨਾ ਚਿਰ ਹੋ ਗਿਆ ਇਹਨਾਂ ਨੇ ਸਰਕਾਰਾਂ ਦੇ ਕਰਕੇ ਆਪਣੀ ਰਿਟਾਇਰਮੈਂਟ ਲੈ ਲਈ ਆ ਆ ਆਪਣੀ ਥੀ ਰਿਟਾਇਰਮੈਂਟ ਫਿਰ ਨਹੀਂ ਇਹਨਾਂ ਦੀ ਨੌਕਰੀ ਕਰਾਂਗੇ ਦੂਜੀ ਨੌਕਰੀ ਇੰਤਾਂ ਸਦਮਨ ਬਾਲਕਾਰੀ ਨੌਕਰੀ ਕਰਨੀ ਚੁੱਕੀ ਮੰਗ ਕਰ ਨੰ ਮੰਗੇ ਆ ਕਹਿੰਦੀ ਹੈ ਜਿਹਨੇ ਮੇਰੇ ਪਿਓ ਨੂੰ ਮਾਰਿਆ ਨਾ ਉਹਨੂੰ ਕਾਤਲ ਨੂੰ ਸਜ਼ਾ ਚਾਹੀਦੀ ਆ ਰਾਜਤ ਦੇ ਭੱਜ ਗਿਆ ਮੈਂ ਕਿੰਨੀ ਉਹਨੇ ਫੋਟਾ ਸਟਾਰਟ ਕੀਤਾ ਉਸ ਟਾਈਮ ਤੇ ਆਪ ਜੇ ਮੇਰੀ ਗੱਲ ਸੁਣੋ ਜੇ ਉਹ ਸੱਚਾ ਹੁੰਦਾ ਸਾਰਾ ਮੱਲਾ ਇਕੱਠਾ ਹੋ ਕੇ ਆ ਕਿ ਗੱਲ ਉਹ ਨਹੀਂ ਆ ਸਕਦਾ ਸੀ ਇੰਨਾ ਗੰਦ ਮੇਰੇ ਪਿਓ ਨੂੰ ਨਹੀਂ ਕਤਰਾ ਉਹਨਾਂ ਦੇ ਲਾਗੇ ਆ ਮੇਰੇ ਨਾਨਕੇ ਉਹਨਾਂ ਨੇ ਵੀ ਕਤਰਾ ਉਹਨੇ ਕਿਹਾ ਮੈਂ ਤੁਹਾਡੇ ਘਰ ਇੱਕ ਜੀਨ ਹੀ ਛੜਨਾ ਮਾਰਨ ਮਾਰ ਦੇਣਾ ਸਭ ਨੂੰ ਉਹ ਸੋਦਾ ਮੇਰੀ ਜਨਾਨੀ ਇਹਨਾਂ ਨੇ ਮਾਰੀ ਬਟਕੀ ਜਨਾਨੀ ਰਿਆ ਕਰਤੂਤਾ ਨਾ ਮਰੀ ਆ ਜਿਹੜਾ ਜਗਾ ਜਗਾ ਮੂਮ ਮਾਰਨਾ ਜਨਾਨੀ ਨੇ ਮਰਨਾ ਹੀ ਆ ਏਦਾਂ ਹੈ ਜੀ ਗਵਾਲ ਮੰਡੀ ਵਿੱਚ ਇੱਕ ਬਾਬਾ ਜੀ ਦੀ ਦਰਗਾਹ ਵਾ ਬਾਬਾ ਖਜੂਰਾਂ ਵਾਲੇ ਦੀ ਬੜੀ ਪੁਰਾਣੀ ਦਰਗਾਹ ਬੜੀ ਮੰਨਤਾ ਇਸ ਦਰਗਾਹ ਦੀ ਤੇ ਉੱਥੇ ਆਪਣੇ ਬਜ਼ੁਰਗ ਨੇ ਬਲਦੇਵ ਸਿੰਘ ਜੀ ਜੋ ਕਿ ਪਹਿਲਾਂ ਸਰਕਾਰੀ ਨੌਕਰੀ ਕਰਦੇ ਸੀ ਰਿਟਾਇਰਮੈਂਟੀ ਤੋਂ ਬਾਅਦ ਉਹ ਗਤੀ ਨਸ਼ੀਨ ਹੋ ਗਏ ਸੀ ਸੇਵਾਦਾਰ ਸੀ ਜੋ ਕਿ ਬਹੁਤ ਸੇਵਾ ਕਰਦੇ ਸੀ ਕਿਸ ਨੇ ਕਤਲ ਕੀਤਾ ਜੀ ਕਤਲ ਦੀ ਭਾਜੀ ਅਜੇ ਲੱਗਦਾ ਨਹੀਂ ਐ ਵੀ ਕਿਦਾਂ ਬਸਾ ਪੁਲਸ ਆਈ ਪੁਲਸ ਵੈਰੀਫਾਈ ਕਰਦੀ ਪਰ ਇਨਵੈਸਟੀਗੇਸ਼ਨ ਚੱਲਦੀ ਪਈ ਆ ਜਦਕਿ ਉਹਨਾਂ ਦੀ ਕੋਈ ਮੁਹੱਲੇ 'ਚ ਗਵਾਲ ਮੰਡੀ 'ਚ ਜਿੰਨੇ ਵੀ ਸਾਡੀਆਂ ਮਾਤਾਵਾਂ ਭੈਣਾਵਾਂ ਸਾਰੇ ਸਤਕਾਰਯੋਗੋਨਾਂ ਨੂੰ ਪਿਆਰੀ ਪਿਆਣਾ ਕਰਦੇ ਸੀ ਤੇ ਮੈਂ ਤਾਂ ਕਹਿੰਨਾ ਵੀ ਜੋ ਵੀ ਹੋਇਆ ਬਹੁਤ ਗਲਤ ਹੋਇਆ ਰੰਜਸ਼ ਸੀ ਪੁਰਾਣੀ ਕਿਸੇ ਨਾਲ ਹੀ ਜਾਂ ਕੁਝ ਉਹਨਾਂ ਦੇ ਪਰਿਵਾਰ ਦੇ ਲੋਕ ਦੱਸ ਰਹੇ ਕਿਸੇ ਦਾ ਨਾਮ ਦੱਸ ਰਹੇ ਆ ਵੀ ਉਹਨਾਂ ਸਾਡੀ ਲਾਗਤਬਾਜੀ ਹੈ ਇਹ ਤੇ ਹੁਣ ਪ੍ਰਸ਼ਾਸਨ ਨੇ ਪੁਲਿਸ ਅਫਸਰ ਹੀ ਵੈਰੀਫਾਈ ਕਰਨਗੇ ਨਾ ਪੁਲਿਸ ਮੌਕੇ ਤੇ ਮੌਕੇ ਤੇ ਐਸਐਟੂ ਕੰਟੋਨਮੈਂਟ ਦੇ ਡੀਐਸਪੀ ਮਨਜੀਤ ਜੀ ਵਸਤ ਤੋਂ ਪਹੁੰਚ ਗਏ ਜੀ ਇਹ ਅੱਜ ਸਾਡੇ ਗਵਾਲ ਮੰਡੀ ਏਰੀਏ ਦੇ ਵਿੱਚ ਇੱਕ ਹੈਗੀ ਆ ਮਜਾਰ ਇੱਥੇ ਇੱਕ ਸੇਵਾਦਾਰ ਸੀਗਾ ਬਜ਼ੁਰਗ ਬਲਦੇਵ ਸਿੰਘ ਇਹਨਾਂ ਨੂੰ ਰਾਤ ਕੋਈ ਅਣਪਛਾਤਾ ਵਿਅਕਤੀ ਜਿਹੜਾ ਸਿਰ 'ਚ ਸੱਟ ਮਾਰ ਕੇ ਮਾਰ ਗਿਆ ਸੀਗਾ ਉਪਰ ਸਾਨੂੰ ਉਹਨਾਂ ਇਨਟੀਮੀਸ਼ਨ ਆਈ ਆ ਅਸੀਂ ਮੈਂ ਆਇਆ ਵਾਂ ਐਸ ਐਚਓ ਕੰਟੋਨਮੈਂਟ ਬਾਕੀ ਅਫਸਰ ਸਹਿਬਾਨ ਵੀ ਪਹੁੰਚੇ ਨੇ ਤੋਂ ਅਸੀਂ ਉਹ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ ਜੋ ਵੀ ਉਹਦੇ ਵਿੱਚ ਆਉਟਪੁੱਟ ਹੋਏਗੀ ਉਹ ਤੁਹਾਨੂੰ ਇਨਟੀਮੀਟ ਕਰਾਂਗੇ ਸਰ ਕੋਈ ਸੀਸੀਟੀਵੀ ਆਈ ਨਹੀਂ ਸੀਸੀਟੀਵੀ ਕੈਮਰੇ ਚੈੱਕ ਕਰ ਰਹੀਆਂ ਨੇ ਸਾਡੀਆਂ ਟੀਮਾਂ ਬਟ ਅਜੇ ਤੱਕ ਅਸੀਂ ਟੂ ਅਰਲੀ ਆ ਅਜੇ ਸਾਡੇ ਹੱਥ ਕੁਝ ਨਹੀਂ ਆਇਆ ਸਰ ਚਮਕੀ ਹੁੰਦੀ ਸੀ ਨਾਲ ਬਿਲਕੁਲ ਬਿਲਕੁਲ ਹੀ ਦਰਗਾਹ ਦੇ ਬਿਲਕੁਲ ਨਾਲ ਬੰਦ ਸੀ ਉਹ ਪਿਛਲੇ ਸਮੇਂ ਦੇ ਵਿੱਚ ਕੁਝ ਕੀਤੀ ਗਈ ਹੈਗੀ ਆ ਉਹ ਸੀਨੀਅਰ ਅਫਸਰਾਂ ਦੇ ਹੁਕਮ ਨਾਲ ਹੀ ਹੋਈ ਸੀਗੀ ਬਟ ਉਹਦੇ ਉੱਤੇ ਤੋਂ ਮੈਂ ਕੁਝ ਨਹੀਂ ਕਹਿ ਸਕਦਾ ਲੇਕਿਨ ਸਾਡੀ ਪੈਟਰੋਲਿੰਗ ਜਿਹੜੀ ਹੈਗੀ ਆ ਵਗੈਰਾ ਉਹ ਤੇ ਰੈਗੂਲਰ ਹੁੰਦੀ ਹੈ ਬਾਕੀ ਇਹ ਜਿਹੜਾ ਕ੍ਰਾਈਮ ਹੈ ਉਹ ਸੈਂਸੇਸ਼ਨਲ ਹੈ ਔਰ ਉਹਨੂੰ ਅਸੀਂ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ ਸਰ ਪਰਵਾਰਕ ਮੈਂਬਰ ਕਹਿੰਦੇ ਕਿ ਲਗਾਤਾਰ ਕਿੰਨੇ ਹਿੰਦੂ ਕੰਮ ਕੀ ਹੈ ਜਿਹੜੀਆਂ ਮਿਲਦੀਆਂ ਸੀ ਜਾਨ ਨੂੰ ਮਾਰਨ ਦੀ ਹਾਂ ਹਾਂਜੀ ਉਹਨਾਂ ਦੀ ਕੱਲ ਮੈਂ ਉਹਨਾਂ ਨੇ ਜ਼ੁਬਾਨੀ ਦੱਸਿਆ ਹੈਗਾ ਉਹ ਅਸੀਂ ਬਜ਼ੁਰਗ ਜਿਹੜੇ ਡੈਥ ਹੋਈ ਆ ਉਹਨਾਂ ਦਾ ਕਾਲ ਡਿਟੇਲ ਵਗੈਰਾ ਪਾਵਾਂਗੇ ਜੋ ਵੀ ਹੈਗਾ ਵਾ ਉਹਨੂੰ ਜਲਦੀ ਤੋਂ ਜਲਦੀ ਆਊਂਡ ਅਪ ਕਰਨ ਦੀ ਕੋਸ਼ਿਸ਼ ਕਰਾਂਗੇ